ਅਫਸੋਸ ਇਸ ਗੱਲ ਦਾ ਹੈ ਕਿ ਇਸ ਔਖੀ ਘੜੀ 'ਚ ਨਾ ਸੈਂਟਰ ਸਰਕਾਰ ਨੇ, ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ। ਦੇਖੋ, ਪੱਚੀ ਦਿਨ ਹੋ ਗਏ ਪੰਜਾਬ ਨੂੰ ਇਸ ਹਾਲਾਤ ਵਿੱਚ। ਪੱਚੀ ਦਿਨਾਂ ਚੋਂ ਇਲਾਕੇ ਤੇ ਇਲਾਕੇ ਤਬਾਹ ਹੋਈ ਜਾਂਦੇ ਐ, ਬੰਦ ਟੁੱਟੀ ਜਾਂਦੇ ਐ। ਜੇ ਹੁਣ ਵੀ ਸਰਕਾਰ ਜਾਗ ਪੈਂਦੀ ਪੰਜਾਬ ਵਾਲੀ, ਨੁਕਸਾਨ ਹੋਇਆ। ਪਿਛਲੇ ਪੰਦਰਾਂ ਦਿਨਾਂ 'ਚ ਮੈਂ ਲਗਾਤਾਰ ਫੀਲਡ ਵਿੱਚ ਸੀ। ਮੈਂ ਹਰ ਉਸ ਇਲਾਕੇ 'ਚ ਜਾ ਕੇ ਆਇਆ ਜਿੱਥੇ ਨੁਕਸਾਨ ਹੋਇਆ ਤੇ ਜਾਂ ਜਿੱਥੇ ਬੰਦ ਟੁੱਟੇ ਹੈ। ਹਰ ਜਗ੍ਹਾ ਤੇ ਜਾਇਜ਼ਾ ਲੈ ਕੇ ਬਾਅਦ ਮੈਂ ਆਪਣੀ ਜਿਹੜੀ ਸਹੀ ਰਿਪੋਰਟ ਮੈਂ ਦੱਸਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਆ ਜਿਹੜਾ ਨੁਕਸਾਨ ਹੈ, ਆ ਰੁਕ ਸਕਦਾ ਸੀ ਜੇ ਕੋਈ ਕੰਪੀਟੈਂਟ ਜਾਂ ਕੋਈ ਸਿਆਣਾ ਮੁੱਖ ਮੰਤਰੀ ਹੁੰਦਾ। ਆ ਜਿਹੜੀ ਸਰਕਾਰ ਹੈ, ਇਸ ਸਰਕਾਰ ਨੇ ਜਿਹੜੀ ਉਹਨਾਂ ਦੀ ਜ਼ਿੰਮੇਵਾਰੀਆਂ ਸੀ, ਉਹ ਉਹਨਾਂ ਨੇ ਸਹੀ ਨਿਭਾਈਆਂ ਨਹੀਂ। ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ ਕਿ ਹਰ ਸਾਲ ਜਨਵਰੀ ਜਾਂ ਫਰਵਰੀ ਦੇ ਮਹੀਨੇ ਪੰਜਾਬ ਫਲੱਡ ਕੰਟਰੋਲ ਦੀ ਮੀਟਿੰਗ ਹੁੰਦੀ ਹੈ, ਜਿੱਥੇ ਸਾਰੇ ਮਹਿਕਮਿਆਂ ਦੇ ਲੋਕ ਅਫਸਰ ਉੱਥੇ ਆਉਂਦੇ ਆ ਤੇ ਪਲੈਨਿੰਗ ਕੀਤੀ ਜਾਂਦੀ ਹੈ ਕਿ ਬਰਸਾਤਾਂ ਵਿੱਚ ਕਿਵੇਂ ਹੜ੍ਹਾਂ ਤੋਂ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਏ। ਸੋ ਡਿਪਾਰਟਮੈਂਟ ਆਪਣੀ ਆਪਣੀ ਐਸਟੀਮੇਟ ਲਿਆਉਂਦੇ ਆ ਕਿ ਬੰਦ ਪੱਕੇ ਕਰਨ ਵਾਸਤੇ ਆਹ ਚੀਜ਼ ਚਾਹੀਦਾ, ਜਿੱਥੇ ਕਮਜ਼ੋਰੀ ਆ ਹੈ ਤੇ ਡੀਸਿਲਟਿੰਗ ਇੰਨੀ ਕਰਨੀ ਚਾਹੀਦੀ ਹੈ, ਤੇ ਸਾਰਾ ਪਲੈਨਿੰਗ ਕਰਕੇ ਮਨੀ ਪੈਸਾ ਰਿਲੀਜ਼ ਹੁੰਦਾ ਹੈ ਤੇ ਨਾਲ ਦੇ ਨਾਲ ਜੂਨ ਮਹੀਨੇ ਤੋਂ ਪਹਿਲੇ, ਬਰਸਾਤਾਂ ਤੋਂ ਪਹਿਲੇ ਸਾਰੀ ਤਿਆਰੀ ਹੋ ਜਾਂਦੀ ਹੈ। ਅਫਸੋਸ ਇਸ ਗੱਲ ਦਾ ਹੈ, ਮੈਂ ਅਫਸਰਾਂ ਨੂੰ ਟੈਲੀਫੋਨ ਕਰਕੇ ਪਤਾ ਕੀਤਾ ਕਿ ਇੰਨਾ ਨੁਕਸਾਨ ਕਿਉਂ ਹੈ, ਕਿਉਂਕਿ ਜਦੋਂ ਮੈਂ ਜਾ ਕੇ ਫੀਲਡ 'ਚ ਗਿਆ, ਜਿਹੜੇ ਸਾਰੇ ਲੋਕ ਦੱਸ ਰਹੇ ਸੀ ਕਿ ਇੱਥੇ ਤਾਂ ਕੁਝ ਸਫਾਈ ਨਹੀਂ ਹੋਈ, ਇੱਥੇ ਕੋਈ ਡੀਸਿਲਟਿੰਗ ਨਹੀਂ ਹੋਈ, ਇੱਥੇ ਕੋਈ ਪਿਛਲੇ ਚਾਰ ਸਾਲਾਂ ਦੇ ਬੰਦ ਨਹੀਂ ਪੱਕੇ ਕੀਤੇ। ਤੇ ਮੈਂ ਆਹ ਸਵਾਲ ਫਿਰ ਇਹਨਾਂ ਦੇ ਇੰਜੀਨੀਅਰਾਂ ਨੂੰ ਪੁੱਛਿਆ ਤੇ ਇਹਨਾਂ ਸੈਕਟਰੀਆਂ ਨੂੰ ਪੁੱਛਿਆ ਤੇ ਉਹਨਾਂ ਨੇ ਮੈਨੂੰ ਜੋ ਅਸਲੀਅਤ ਦੱਸੀ, ਮੈਂ ਆਪ ਹੈਰਾਨ ਰਹਿ ਗਿਆ ਕਿ ਪਿਛਲੇ ਚਾਰ ਸਾਲਾਂ ਦੇ ਅੰਦਰ ਇਹਨਾਂ ਨੇ ਮੀਟਿੰਗ ਹੀ ਨਹੀਂ ਕੀਤੀ ਫਲੱਡ ਕੰਟਰੋਲ ਦੀ। ਜੇ ਫਲੱਡ ਕੰਟਰੋਲ ਦੀ ਮੀਟਿੰਗ ਨਹੀਂ ਹੋਊਗੀ ਤੇ ਨੁਕਸਾਨ ਤਾਂ ਹੋਣਾ ਹੀ ਹੈ। ਤੁਸੀਂ ਦੇਖ ਲਓ, ਚਾਰ ਸਾਲਾਂ 'ਚ ਆ ਬੰਦ ਇੰਨੇ ਕਮਜ਼ੋਰ ਹੋ ਗਏ ਤੇ ਸਿਲਟ ਇੰਨਾ ਜ਼ਿਆਦਾ ਪੈ ਗਿਆ ਕਿ ਸਿਲਟ ਲੈਵਲ ਜਿਹੜਾ ਦਰਿਆ ਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਉੱਤੇ ਹੋ ਗਿਆ ਤੇ ਅੱਜ ਦੇਖੋ ਕਿੱਡਾ ਵੱਡਾ ਨੁਕਸਾਨ। ਦੂਜੀ ਵੱਡਾ ਜਿਹੜਾ ਮਾਝੇ 'ਚ ਹੋਇਆ, ਜਿਹੜਾ ਮਾਧੋਪੁਰ ਆਪਣਾ ਹੈਡਵਰਕਸ ਹੈ, ਕੋਈ ਜਨਵਰੀ ਦੇ ਮਹੀਨੇ 'ਚ ਜਿਹੜੇ ਇੰਜੀਨੀਅਰ, ਚੀਫ ਇੰਜੀਨੀਅਰ ਜਾਂ ਸਾਰੇ ਇੰਜੀਨੀਅਰ ਨੇ ਚਿੱਠੀ ਲਿਖੀ ਕਿ ਮਾਧੋਪੁਰ ਜਿਹੜਾ ਹੈਡਵਰਕਸ ਹੈ, ਉਹਦੇ ਜਿਹੜੇ ਗੇਟਸ ਹੈ ਕਮਜ਼ੋਰ ਹੋ ਗਏ ਹੈ, ਇਹਨਾਂ ਨੂੰ ਸਟਰੈਂਥਨ ਕਰਨ ਵਾਸਤੇ ਸਾਨੂੰ ਪੇਮੈਂਟ ਦਿਓ। ਅਫਸੋਸ ਇਸ ਗੱਲ ਦਾ ਕਿ ਉਹ ਚਿੱਠੀ ਰੋਲ ਦਿੱਤੀ ਇਹਨਾਂ ਨੇ, ਪੇਮੈਂਟ ਇੱਕ ਰੁਪਿਆ ਨਹੀਂ ਭੇਜੀ। ਇੰਨੇ ਕਮਜ਼ੋਰ ਸੀ ਕਿ ਐਤਕੀਂ ਪਾਣੀ ਆਇਆ ਤਾਂ ਸਾਰੇ ਰੁੜ ਗਏ। ਉਹ ਰੁੜਨ ਦੇ ਕਾਰਨ ਸਾਰਾ ਹੀ ਮਾਝਾ ਤੇ ਸਾਰਾ ਰਾਵੀ ਦਾ ਇਲਾਕਾ ਸਾਰਾ ਹੀ ਤਬਾਹ ਹੋ ਗਿਆ। ਆ ਮੈਂ ਕਹਿਣਾ ਸੌ ਪਰਸੈਂਟ ਨਲਾਇਕੀ ਇਸ ਸਰਕਾਰ ਦੀ ਹੈ।
ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇਸ ਔਖੀ ਘੜੀ 'ਚ ਆਪਣੇ ਪੰਜਾਬ ਨੂੰ ਬਚਾਇਆ। ਅਫਸੋਸ ਇਸ ਗੱਲ ਦਾ ਕਿ ਇਸ ਔਖੀ ਘੜੀ 'ਚ ਨਾ ਸੈਂਟਰ ਸਰਕਾਰ ਨੇ, ਨਾ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਹੈ। ਦੇਖੋ, ਪੱਚੀ ਦਿਨ ਹੋ ਗਏ ਪੰਜਾਬ ਨੂੰ ਇਸ ਹਾਲਾਤ ਵਿੱਚ। ਪੱਚੀ ਦਿਨਾਂ ਚੋਂ ਇਲਾਕੇ ਤੇ ਇਲਾਕੇ ਤਬਾਹ ਹੋਈ ਜਾਂਦੇ ਐ, ਬੰਦ ਟੁੱਟੀ ਜਾਂਦੇ ਐ। ਜੇ ਹੁਣ ਵੀ ਸਰਕਾਰ ਜਾਗ ਪੈਂਦੀ ਪੰਜਾਬ ਵਾਲੀ ਤੇ ਹੈਵੀ ਮਸ਼ੀਨਰੀ ਭੇਜ ਦਿੰਦੀ ਜਾਂ ਉੱਥੇ ਵੱਡੇ ਟੈਕਨੀਕਲ ਬੰਦੇ ਭੇਜ ਕੇ ਤੇ ਲੇਬਰ ਲਾ ਕੇ, ਡੀਜ਼ਲ ਦੇ ਕੇ, ਟਰੈਕਟਰ ਇਕੱਠੇ ਕਰਕੇ ਆ ਬੰਦ ਤਕੜੇ ਕਰ ਲੈਂਦੇ, ਫਿਰ ਵੀ ਬਚਾਅ ਹੋ ਜਾਣਾ ਸੀ। ਪਰ ਸਰਕਾਰ ਤਰਫੋਂ ਕੁਛ ਨਹੀਂ ਹੋਇਆ ਤੇ ਆਪਣੇ ਲੋਕ ਉਹਨਾਂ ਨੇ ਆਪ ਹੀ ਆਪਣੇ ਕੋਲੋਂ ਪੈਸਾ ਇਕੱਠਾ ਕੀਤਾ ਤੇ ਆਪ ਲੱਗ ਕੇ ਚੌਵੀ ਘੰਟੇ ਮੈਂ ਦੇਖਿਆ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ ਬੀਬੀਆਂ ਤੋਂ ਲੈ ਕੇ ਸਾਰਿਆਂ ਨੇ ਦਿਨ ਰਾਤ ਲਾ ਕੇ ਜਿਹੜਾ ਬਾਕੀ ਬਚਿਆ ਪੰਜਾਬ ਉਹਨਾਂ ਨੇ ਬਚਾਇਆ। ਸਰਕਾਰ ਦਾ ਕੋਈ ਯੋਗਦਾਨ ਨਹੀਂ। ਮੇਰਾ ਸਿਰ ਝੁਕਦਾ ਆਪਣੀ ਕੌਮ ਤੇ, ਜਿਹੜੇ ਜਜ਼ਬਾ ਦੇਖ ਕੇ ਹਲੇ ਵੀ ਹੌਸਲੇ ਚ ਆ, ਸਾਰਾ ਕੁਝ ਰੁੜ ਗਿਆ ਪਰ ਚੂੰ ਨਹੀਂ ਕੀਤੀ, ਹੌਸਲੇ ਚ ਹੈ।